ਅੱਜ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਲੈ ਕੇ ਜਾ ਰਹੇ ਹਾਂ, ਜਿੱਥੇ ਕਿ ਇਸ਼ਨਾਨ ਕਰਨ ਨਾਲ ਚੁਰਾਸੀ ਜੂਨ ਕੱਟੀ ਜਾਂਦੀ ਹੈ। ਅੱਜ ਤੁਹਾਨੂੰ ਉਸ ਬਾਉਲੀ ਦੇ ਦਰਸ਼ਨ ਕਰਾਵਾਂਗੇ ਜਿੱਥੇ ਇਸ਼ਨਾਨ ਕਰਨ ਨਾਲ ਚੁਰਾਸੀ ਲੱਖ ਜੂਨ ਦਾ ਨਿਪਟਾਰਾ ਹੁੰਦਾ ਹੈ, ਜੋ ਕਿ ਸ਼੍ਰੀ ਗੋਇੰਦਵਾਲ ਸਾਹਿਬ ਪੰਜਾਬ ਵਿੱਚ ਸਥਿਤ ਹੈ। ਇਸ ਬਾਉਲੀ ਦਾ ਨਿਰਮਾਣ ਗੁਰੂ ਸਾਹਿਬ ਨੇ ਸੋਲਾਂ ਸੌ ਸੋਲਾਂ ਈਸਵੀ ਵਿੱਚ ਕੀਤਾ ਤੇ ਉਹਨਾਂ ਨੇ ਇੱਥੇ ਬਚਨ ਕੀਤੇ ਕਿ ਜੋ ਵੀ ਇਸ ਬਾਉਲੀ ਵਿੱਚ ਆ ਕੇ ਸ਼ੁੱਧ ਹਿਰਦੇ ਨਾਲ ਇਸ਼ਨਾਨ ਕਰੇਗਾ ਤੇ ਉਹਦੀ ਚੁਰਾਸੀ ਲੱਖ ਜੂਨ ਕੱਟੀ ਜਾਵੇਗੀ। ਉਹਨਾਂ ਦੇ ਉਦਾਹਰਨ ਆ ਚੁਰਾਸੀ ਪੌੜੀਆਂ, ਜਿਨ੍ਹਾਂ ਤੇ ਕਿ ਬੈਠ ਕੇ ਹਰੇਕ ਪੌੜੀ ਤੇ ਬੈਠ ਕੇ ਇੱਕ ਵਾਰ ਜਪਜੀ ਸਾਹਿਬ ਦਾ ਪਾਠ ਕਰਨਾ ਹੁੰਦਾ ਹੈ, ਯਾਨੀ ਕਿ ਚੁਰਾਸੀ ਪੌੜੀਆਂ ਤੇ ਜਿੰਨੇ ਚੁਰਾਸੀ ਵਾਰ ਪਾਠ ਕੀਤਾ ਤੇ ਉਹਦੀ ਚੁਰਾਸੀ ਲੱਖ ਜੂਨ ਕੱਟੀ ਜਾਂਦੀ ਹੈ ਚੁਰਾਸੀ ਪੌੜੀਆਂ ਤੇ ਪਾਠ ਕਰਕੇ ਇਸ਼ਨਾਨ ਕਰਨ ਨਾਲ। ਤੇ ਇਹ ਗੁਰੂ ਅਮਰਦਾਸ ਜੀ ਦੇ ਬਚਨ ਹਨ ਜੋ ਕਿ ਪੂਰੇ ਹੁੰਦੇ ਹਨ। ਤੇ ਇਹ ਆ ਜੀ ਉਹ ਪਵਿੱਤਰ ਬਾਉਲੀ ਜਿੱਥੇ ਕਿ ਲੋਕ ਦੂਰੋਂ ਦੂਰੋਂ ਇਸ਼ਨਾਨ ਕਰਨ ਆਉਂਦੇ ਹਨ। ਗੁਰਦੁਆਰਾ ਸ਼੍ਰੀ ਗੋਇੰਦਵਾਲ ਸਾਹਿਬ, amritsar ਸਾਹਿਬ।